ਦੇਖੋ, ਹੁਣ ਟਾਈਮ ਇਹ ਸੋਚਣ ਦਾ ਹੈ ਹੀ ਨਹੀਂ ਕਿ ਪੇਪਰ ਮਈ ਦੇ ਵਿੱਚ ਹੋਏਗਾ ਕਿ ਨਹੀਂ ਹੋਏਗਾ। ਮੈਂ ਤਾਂ ਜਸਟ ਇਹੀ ਕਹਾਂਗਾ ਸਾਰੇ ਸਟੂਡੈਂਟਸ ਨੂੰ ਕਿ ਆਪਣੀ ਤਿਆਰੀ ਅੱਜ ਤੋਂ ਹੀ ਇਸ ਤਰ੍ਹਾਂ ਸਟਾਰਟ ਕਰ ਦਿਓ ਜਾਂ ਇਸ ਤਰ੍ਹਾਂ ਉਸ ਨੂੰ ਵਧਾ ਦਿਓ ਕਿ ਪੇਪਰ ਮਈ ਦੇ ਵਿੱਚ ਹੀ ਹੋਏਗਾ। ਇਸ ਟਾਈਮ ਤੇ ਜੇ ਆਪਾਂ ਸਮਝੀਏ ਪੰਜਾਬ ਪੁਲਿਸ ਦੀ ਜੇ ਆਪਾਂ ਨੇ ਤਿਆਰੀ ਕਰਨੀ ਹੈ ਤਾਂ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ? ਤਾਂ ਦੇਖੋ, ਹਰ ਟੀਚਰ ਦਾ ਅਲੱਗ-ਅਲੱਗ ਓਪੀਨੀਅਨ ਹੋ ਸਕਦਾ ਹੈ, ਬਟ ਮੇਰੇ ਅਕੋਰਡਿੰਗ ਕੀ ਹੈ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ, ਸਿਰਫ ਤੇ ਸਿਰਫ ਤਿੰਨ ਚਾਰ ਹੀ ਚੀਜ਼ਾਂ ਨੇ ਜਿਹੜੀਆਂ ਆਪਾਂ ਆਉਣ ਵਾਲੇ ਤੀਹ ਟੂ ਚਾਲੀ ਡੇਜ਼ ਦੇ ਵਿੱਚ ਕਰਾਂਗੇ। ਜਿਹੜਾ ਅਸੀਂ ਵੀ ਬੈਚਿਸ ਲਗਾ ਰਹੇ ਹਾਂ ਤਾਂ ਉਹਦੇ ਵਿੱਚ ਇਹੀ ਚੀਜ਼ ਕਰ ਰਹੇ ਹਾਂ। ਇਹਦੇ ਵਿੱਚ ਕੀ ਹੈਗਾ, ਡੇਲੀ ਦੇ ਪੇਪਰ ਹੀ ਸੋਲਵ ਕਰੋ। ਜਿੰਨੇ ਵੀ T C S ਨੇ ਪੇਪਰ ਲਏ ਨੇ, ਰੀਸੈਂਟ ਪੇਪਰ ਲਏ ਨੇ, ਸਪੈਸ਼ਲੀ ਰੀਸੈਂਟ Punjab Police ਦਾ ਪੇਪਰ ਹੋਇਆ ਜਾਂ ਫਿਰ S S C ਦੇ ਕੁਝ ਪੇਪਰ ਹੋਏ ਨੇ ਜਿਹੜੀ ਕਿ T C S ਲੈਂਦੀ ਹੈ, ਤਾਂ ਔਨ ਰਿਪੀਟ ਉਹ ਸਾਰੇ ਪੇਪਰ ਹੀ ਸੋਲਵ ਕਰੋ। ਉਹ ਪੇਪਰ ਤੁਹਾਨੂੰ ਆਰਾਮ ਨਾਲ ਮਿਲ ਜਾਣਗੇ। ਜੇ ਨਹੀਂ ਮਿਲ ਰਹੇ ਤਾਂ ਤੁਸੀਂ ਕੰਟੈਕਟ ਨੰਬਰ ਤੇ ਕੰਟੈਕਟ ਕਰ ਸਕਦੇ ਹੋ, ਤੁਹਾਨੂੰ ਸਾਰੇ ਦੇ ਸਾਰੇ ਪੇਪਰ ਜਿਹੜੇ ਹੈਗੇ ਨੇ ਵਿਦਆਊਟ ਐਨੀ ਕਾਸਟ ਮਿਲ ਜਾਣਗੇ। ਪਹਿਲੀ ਚੀਜ਼, ਤੁਹਾਨੂੰ ਔਨ ਰਿਪੀਟ P Y Q ਹੀ ਕਰਨੇ ਚਾਹੀਦੇ ਨੇ। ਦੂਜੀ ਚੀਜ਼ ਹੈਗੀ ਹੈ, ਜੇ ਆਪਾਂ ਸਬਜੈਕਟਸ ਦੀ ਗੱਲ ਕਰੀਏ ਤਾਂ ਸਬਜੈਕਟਸ ਮੇਰੇ according maths, reasoning, current affairs ਤੇ Polity. ਐਟ ਦਾ ਮੋਸਟ ਤੁਸੀਂ ਇਹ ਕਹਿ ਸਕਦੇ ਹੋ, ਵੱਧ ਤੋਂ ਵੱਧ ਜੇ ਆਪਾਂ ਨੇ ਐਡ ਕਰਨਾ ਤਾਂ ਇਹਦੇ ਵਿੱਚ ਆਪਾਂ ਇੰਗਲਿਸ਼ ਐਡ ਕਰ ਸਕਦੇ ਹਾਂ। ਬਸ ਆਪਣੇ ਲਈ ਸਿਲੇਬਸ ਬਸ ਇਹੀ ਹੈ ਕਿ ਆਪਾਂ ਨੇ ਮੈਥਸ ਕਰਨਾ ਹੈ, reasoning, current affairs, polity, English. ਇਸ ਤੋਂ ਇਲਾਵਾ ਜੇ ਤੁਸੀਂ ਕੁਝ ਵੀ ਇਸ ਟਾਈਮ ਤੇ ਕਰ ਰਹੇ ਹੋ ਤਾਂ ਉਹ ਮੇਰੇ ਅਕੋਰਡਿੰਗ ਗਲਤੀ ਹੈ। ਕੋਈ ਵੀ ਕੰਡੀਸ਼ਨਸ ਹੋ ਸਕਦੀਆਂ ਨੇ, ਹੋ ਸਕਦਾ ਤੁਸੀਂ ਪਹਿਲਾਂ ਬਹੁਤ ਕੁਝ ਪੜ੍ਹੇ ਹੋਏ ਹੋ, ਹੋ ਸਕਦਾ ਪਹਿਲਾਂ ਬਿਲਕੁਲ ਵੀ ਤਿਆਰੀ ਨਹੀਂ ਕੀਤੀ ਹੋਈ, ਹੋ ਸਕਦਾ ਕਦੇ ਥੋੜ੍ਹੀ ਬਹੁਤ ਤਿਆਰੀ ਕੀਤੀ ਹੋਈ ਹੈ, ਕਦੇ ਨਹੀਂ ਕੀਤੀ ਹੋਈ। ਜਿਹੜੀ ਮਰਜ਼ੀ ਕੰਡੀਸ਼ਨ ਦੇ ਵਿੱਚ ਤੁਸੀਂ ਆਉਂਦੇ ਹੋ, ਮੇਰੇ ਵੱਲੋਂ ਸੁਜੈਸ਼ਨ ਇਹ ਰਹੇਗੀ, ਆਉਣ ਵਾਲੇ ਜਿੰਨੇ ਵੀ ਤੀਹ ਟੂ ਚਾਲੀ ਡੇਜ਼ ਦੇ ਵਿੱਚ ਪ੍ਰੈਪਰੇਸ਼ਨ ਹੈ, ਉਹ ਸਿਰਫ ਤੇ ਸਿਰਫ ਤੇ ਸਿਰਫ ਤੁਹਾਨੂੰ ਇਹੀ ਸਬਜੈਕਟਸ ਕਰਨੇ ਚਾਹੀਦੇ ਨੇ। ਇਹਦੇ ਵਿੱਚ ਕੀ ਹੈਗਾ, ਇਹਦੇ ਵਿੱਚ ਜੇ ਪਾਰਟਿਕੂਲਰਲੀ ਆਪਾਂ ਗੱਲ ਕਰੀਏ Current Affairs ਦੀ, ਤਾਂ ਬਹੁਤ ਸਟੂਡੈਂਟਸ ਗਲਤੀ ਕਰਦੇ ਨੇ ਬਹੁਤ ਵੱਡੀ। ਕਿਸੇ ਵੀ ਇੱਕ ਪੇਪਰ ਦੇ ਵਿੱਚ ਜੇ ਇੱਕ ਜਾਂ ਦੋ ਕੁਐਸਚਨਸ ਆ ਗਏ ਤਾਂ ਉਹਨੂੰ ਕਦੇ ਵੀ ਰੈਫਰੈਂਸ ਨਹੀਂ ਬਣਾਉਣਾ ਹੁੰਦਾ। ਮਤਲਬ ਮੈਂ ਕੀ ਕਹਿ ਰਿਹਾ, ਮੰਨ ਲਓ Current Affair ਦਾ ਕੁਐਸਚਨ ਦੋ ਹਜ਼ਾਰ ਚੌਵੀ ਦੇ ਪੇਪਰ ਦੇ ਵਿੱਚ ਦੋ ਹਜ਼ਾਰ ਇੱਕੀ ਦਾ ਆ ਗਿਆ, ਤਾਂ ਜੇ ਹੁਣ ਤੁਸੀਂ ਸਾਰੇ Current Affairs ਕਰਕੇ ਜਾ ਰਹੇ ਹੋ ਦੋ ਹਜ਼ਾਰ ਬਾਈ ਦੇ, ਤੇਈ ਦੇ, ਚੌਵੀ ਦੇ, ਤਾਂ ਉਹ ਬਹੁਤ ਵੱਡੀ ਗਲਤੀ ਹੈ। ਮੈਂ ਇਹ ਬਿਲਕੁਲ ਵੀ ਨਹੀਂ ਕਹਿ ਰਿਹਾ ਕਿ ਇਸ ਵਾਰ ਪੰਜਾਬ ਪੁਲਿਸ ਦੇ ਪੇਪਰ ਦੇ ਵਿੱਚ ਦੋ ਹਜ਼ਾਰ ਬਾਈ ਦਾ Current Affair ਨਹੀਂ ਆ ਸਕਦਾ। ਦੇਖੋ, ਮੈਂ ਇਹ ਨਹੀਂ ਕਹਿ ਰਿਹਾ, ਮੈਂ ਇਹ ਕਹਿ ਰਿਹਾ ਵੀ ਆਪਾਂ ਨੇ ਉਹ ਨਹੀਂ ਕਰਨੇ। ਮੇਰੇ ਅਕੋਰਡਿੰਗ ਜੇ ਤੁਸੀਂ ਲਾਸਟ ਵਨ ਈਅਰ ਦੇ Current Affairs ਕਰ ਲੈਂਦੇ ਹੋ, ਵੈਸੇ ਤਾਂ ਲਾਸਟ ਵਨ ਈਅਰ ਦੇ ਵੀ ਕੋਈ ਬਹੁਤ ਜ਼ਿਆਦਾ ਰਿਕੁਆਇਰਡ ਨਹੀਂ ਹੁੰਦੇ, ਜਸਟ ਤੁਸੀਂ ਲਾਸਟ ਅੱਠ ਮੰਥਸ ਦੇ ਚੰਗੀ ਤਰ੍ਹਾਂ ਕਰ ਲਓ, ਤਸੱਲੀ ਨਾਲ ਕਰ ਲਓ। ਚੰਗੀ ਤਰ੍ਹਾਂ ਤਸੱਲੀ ਨਾਲ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਕਰ ਲਓ, ਵੀ ਬਹੁਤ ਸਾਰੇ Current Affairs ਪੜ੍ਹ ਲਓ। ਨਹੀਂ, ਜਿੰਨੇ ਕੁ ਵੀ ਪੜ੍ਹ ਰਹੇ ਹੋ, ਪਹਿਲੀ ਗੱਲ ਤਾਂ ਲਿਮਿਟਿਡ ਵਰਜ਼ਨ 'ਚ ਪੜ੍ਹੋ ਤੇ ਉਹਨੂੰ ਚੰਗੀ ਤਰ੍ਹਾਂ ਪੜ੍ਹੋ, ਵੀ ਜਿਹੜਾ ਵੀ ਤੁਸੀਂ Current ਅਫੇਅਰ ਪੜ੍ਹਿਆ, ਜੇ ਪੇਪਰ ਦੇ ਵਿੱਚ ਆਇਆ ਤਾਂ ਤੁਹਾਡਾ ਸਹੀ ਹੋਣਾ ਚਾਹੀਦਾ। ਇਹ ਤੁਸੀਂ ਕਦੇ ਨਹੀਂ ਕਹੋਗੇ ਇਹ ਮੈਂ Current ਅਫੇਅਰ ਕਿਸੇ ਟਾਈਮ ਤੇ ਪੜ੍ਹਿਆ ਸੀ ਬਟ ਉਦੋਂ ਮੈਨੂੰ ਯਾਦ ਨਹੀਂ ਆਇਆ। ਤਾਂ Current Affairs ਜਿਹੜੇ ਹੈਗੇ ਨੇ ਉਹ ਤੁਹਾਨੂੰ ਬਹੁਤ ਹੀ ਤਰੀਕੇ ਨਾਲ ਪੜ੍ਹਨੇ ਪੈਣਗੇ। ਔਨ ਰਿਪੀਟ ਕਾਫੀ ਸੋਰਸਿਸ ਤੋਂ ਤੁਹਾਨੂੰ ਇਹ ਚੀਜ਼ ਸੁਣਨ ਨੂੰ ਮਿਲੇਗੀ ਕਿ Current Affairs ਆਪਾਂ ਪਿਛਲੇ ਚਾਰ ਸਾਲਾਂ ਦੇ ਕਰਦੇ ਹਾਂ, ਤਿੰਨ ਸਾਲਾਂ ਦੇ। ਤਾਂ ਦੇਖੋ, ਹਾਲਾਂਕਿ ਅਸੀਂ ਕੀ ਕੀਤਾ ਹੈ, ਜਿਹੜਾ ਸਾਡਾ ਪੰਜਾਬ ਪੁਲਿਸ ਦਾ ਕੋਰਸ ਹੈ, ਜਿਹੜਾ ਕਿ ਇਸ ਟਾਈਮ ਤੇ ਮੈਂ ਕਹਿੰਦਾ ਵੀ ਕਰਨਾ ਚਾਹੀਦਾ, ਤਾਂ ਉਹਦੇ ਵਿੱਚ ਹਾਲਾਂਕਿ ਅਸੀਂ ਉਹ Current Affairs ਪਾਤੇ ਵੀ ਇੱਕੀ, ਬਾਈ, ਤੇਈ ਦੇ, ਕਿਉਂਕਿ ਕਈ ਸਟੂਡੈਂਟਸ ਮੰਨਦੇ ਹੀ ਨਹੀਂ, ਉਹ ਕਹਿੰਦੇ ਸਾਨੂੰ ਤਾਂ ਚਾਹੀਦੇ ਆ, ਜਿਨ੍ਹਾਂ ਨੂੰ ਮਤਲਬ ਚਾਹੀਦੇ ਹੀ ਹੈ। ਹਾਲਾਂਕਿ ਮੈਂ ਕਹਿ ਰਿਹਾ ਵੀ ਨਹੀਂ ਕਰਨੇ, ਬਟ ਫਿਰ ਵੀ ਕਹਿੰਦੇ ਸਾਨੂੰ ਤਾਂ ਦੇ ਦਿਓ ਜੀ, ਸਾਡੀ ਮਰਜ਼ੀ। ਤਾਂ ਅਸੀਂ ਆਪਣੇ ਜਿਹੜੇ ਨੋਟਸ ਹੈਗੇ ਨੇ, ਡਿਸਕ੍ਰਿਪਸ਼ਨ ਦੇ ਵਿੱਚ ਐਪ ਦਾ ਲਿੰਕ ਪਿਆ, ਐਪ ਡਾਊਨਲੋਡ ਕਰੋ, ਉੱਥੇ ਪੰਜਾਬ ਪੁਲਿਸ ਮਾਸਟਰ ਕੋਰਸ ਹੈ, ਉਹ ਦੇਖੋ। ਇਸ ਟਾਈਮ ਤੇ ਉਹਦਾ ਜਿਹੜਾ ਕਾਸਟ ਹੈ, ਚਾਰਜਿਸ ਨੇ, ਉਹ ਵੀ ਬਹੁਤ ਘੱਟ ਨੇ। Just after some days increase ਹੋ ਜਾਣਗੇ, ਤਾਂ ਤੁਸੀਂ ਉਹ ਦੇਖ ਸਕਦੇ ਹੋ ਜੀ। ਅਪ ਟੂ ਡੇਟ ਹੈ, ਟੂ the point ਹੈ, ਓਨਾ ਹੀ ਪੜ੍ਹਨਾ ਚਾਹੀਦਾ ਮੇਰੇ ਅਕੋਰਡਿੰਗ। ਇਸ ਟਾਈਮ ਤੇ ਉਹੀ ਪੜ੍ਹਿਆ ਹੋਇਆ ਸਹੀ ਰਹੇਗਾ। ਜੇ ਤੁਸੀਂ ਬਾਕੀ ਚੈਪਟਰਸ ਦੇ ਪਿੱਛੇ ਲੱਗ ਗਏ ਤਾਂ ਤੁਹਾਡੀ ਜਿਹੜੀ ਵੇਟੇਜ ਵਾਲੇ ਟੌਪਿਕਸ ਨੇ ਉਹ ਰਹਿ ਜਾਣਗੇ, ਬਾਕੀ ਤਾਂ ਤਸੱਲੀ ਨਾਲ ਹੋ ਜਾਣਗੇ ਪਰ ਇਹ ਰਹਿ ਜਾਣਗੇ, ਕਿਉਂਕਿ ਤੁਹਾਡੇ ਕੋਲ ਦਿਨ ਹੀ ਇੰਨੇ ਕੁ ਨੇ। ਜੇ ਤਾਂ ਤੁਸੀਂ ਅਗਲੇ ਸਾਲ ਦੀ ਤਿਆਰੀ ਕਰ ਰਹੇ ਹੋ ਫਿਰ ਇੱਕ ਸਟ੍ਰੈਟਜੀ ਅਲੱਗ ਹੈ, ਬਟ ਜਦੋਂ ਪਤਾ ਵੀ ਪੇਪਰ ਹੀ ਤੁਸੀਂ ਤੀਹ ਚਾਲੀ ਦਿਨਾਂ ਬਾਅਦ ਦੇਣਾ ਹੈ, ਤਾਂ ਇਸ ਟਾਈਮ ਤੇ ਤੁਹਾਨੂੰ ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਕਹਿ ਲਓ ਵੀ ਪ੍ਰੀਸਾਈਜ਼ਲੀ ਪੜ੍ਹਨਾ ਪਏਗਾ, ਸਿਲੈਕਟਿਵਲੀ ਪੜ੍ਹਨਾ ਪਏਗਾ। ਤਾਂ ਮੈਂ ਫਿਰ ਇਹ ਦੱਸ ਦਿੰਦਾ ਜੀ, ਮੇਰੇ ਅਕੋਰਡਿੰਗ Polity ਤਸੱਲੀ ਨਾਲ ਕਰ ਲਓ, ਵਧੀਆ ਰਹੋਗੇ। ਅੰਗਰੇਜ਼ੀ ਪੜ੍ਹ ਲਓ ਜੇ ਸਮਾਂ ਲੱਗਦਾ। ਪਹਿਲਾਂ ਆ ਸਾਰੀਆਂ ਚੀਜ਼ਾਂ, ਮਤਲਬ ਸਭ ਤੋਂ ਪਹਿਲਾਂ ਮੈਥਸ, ਫਿਰ Reasoning, ਫਿਰ Current Affairs, ਫਿਰ Polity, ਫਿਰ ਇੰਗਲਿਸ਼। ਜੇ ਇਹਨੂੰ ਪ੍ਰੈਫਰੈਂਸ ਤੇ ਪੜ੍ਹੋ ਤਾਂ ਹੋਰ ਵੀ ਵਧੀਆ। ਚਲੋ ਜੇ ਪ੍ਰੈਫਰੈਂਸ ਤੇ ਐਟ ਅ ਟਾਈਮ ਇੱਕ ਸਬਜੈਕਟ ਪੜ੍ਹਦੇ ਹਾਂ ਤਾਂ ਥੋੜ੍ਹਾ ਜਿਹਾ ਬੋਰਿੰਗ ਹੋ ਜਾਂਦਾ। ਤਾਂ ਐਟ ਅ ਟਾਈਮ ਤੁਸੀਂ ਕੀ ਕਰ ਸਕਦੇ ਹੋ, ਜਿਵੇਂ ਡੇਲੀ ਤੁਸੀਂ ਜਿਹੜਾ ਹੈਗਾ ਤਿੰਨ ਤੋਂ ਚਾਰ ਪੀ ਵਾਈ ਕਿਊ ਕਰ ਲਏ ਮਿਨੀਮਮ, ਇਹ ਵੀ ਮਿਨੀਮਮ ਹੈ ਜੀ, ਵੈਸੇ ਜ਼ਿਆਦਾ ਕਰੋ। ਤਿੰਨ ਤੋਂ ਚਾਰ ਪੀ ਵਾਈ ਕਿਊ ਡੇਲੀ ਦੇ ਤੁਹਾਡੇ ਹੋਣੇ ਚਾਹੀਦੇ ਨੇ। Current Affairs ਅਬਾਊਟ ਡੇਢ ਘੰਟਾ ਪੜ੍ਹੋ ਜਾਂ ਘੰਟਾ ਪੜ੍ਹੋ ਕਹਿ ਸਕਦੇ ਹਾਂ ਆਪਾਂ। Then ਤੀਜਾ ਤੁਸੀਂ ਜਿਹੜਾ ਹੈਗਾ ਮੈਥਸ ਜਾਂ Reasoning ਕਰੋ, ਜਾਂ ਮੈਥ ਸਟਾਰਟ ਕਰ ਲਓ ਜਾਂ Reasoning ਸਟਾਰਟ ਕਰ ਲਓ। ਸਟਾਰਟ ਮਤਲਬ ਜੇ ਫਿਨਿਸ਼ ਟੱਚ ਦੇਣਾ ਚਾਹੁੰਦੇ ਹੋ ਦੁਬਾਰਾ ਤਾਂ ਦੁਬਾਰਾ ਸਟਾਰਟ ਕਰ ਲਓ, ਇਹ ਵੀ ਕਹਿ ਸਕਦੇ ਹਾਂ ਆਪਾਂ।
ਹੁਣ ਜੇ ਤੁਹਾਨੂੰ ਲੱਗਦਾ ਵੀ ਤੁਹਾਡੇ ਐਂਡ ਤੋਂ ਤੁਹਾਡੀ ਤਿਆਰੀ ਨਹੀਂ ਹੋ ਪਾ ਰਹੀ, ਤਾਂ Sandhir's Institute Patiala Study Solution ਦੇ ਦੁਆਰਾ ਸਪੈਸ਼ਲ ਲਾਸਟ ਟਾਈਮ ਐਫਰਟਸ ਲਗਾਏ ਜਾ ਰਹੇ ਨੇ, ਤਾਂ ਤੁਸੀਂ ਜਿਹੜਾ ਹੈਗਾ ਬੈਚ ਕਹਿ ਸਕਦੇ ਹੋ, ਕੋਰਸ ਕਹਿ ਸਕਦੇ ਹੋ, ਇਹਦੇ ਵਿੱਚ ਐਨਰੋਲ ਹੋ ਸਕਦੇ ਹੋ। ਇਹਦੇ ਬਾਰੇ ਜੇ ਥੋੜ੍ਹਾ ਬਹੁਤ ਹੋਰ ਡਿਟੇਲਸ ਜਾਨਣਾ ਚਾਹੁੰਦੇ ਹੋ ਤਾਂ ਕੰਟੈਕਟ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਬਾਕੀ ਪੰਜਾਬ ਪੁਲਿਸ ਦੇ ਲਈ ਮੈਂ ਤੁਹਾਨੂੰ ਇਹੀ ਪਾਰਟਿਕੂਲਰਲੀ ਸੁਜੈਸਟ ਕਰਾਂਗਾ ਜੀ, ਮੇਰੇ ਵੱਲੋਂ ਮੈਨੂੰ ਇਹੀ ਸਹੀ ਲੱਗਦਾ। ਹੁਣ ਜੇ ਤੁਸੀਂ ਕੰਪਿਊਟਰ ਬਹੁਤ ਪੜ੍ਹਨ ਲੱਗ ਗਏ, ਪੰਜਾਬੀ ਵਰਗੇ ਸਬਜੈਕਟਸ ਤੇ ਟਾਈਮ ਲਾ ਰਹੇ ਹੋ, ਤਾਂ ਪਿੱਛੇ ਰਹਿ ਜਾਓਗੇ, ਕਿਉਂਕਿ ਉਹ ਆਉਣੇ ਹੀ ਬਹੁਤ ਘੱਟ ਹੈ ਜੀ। ਉਹਨਾਂ ਤੁਹਾਨੂੰ ਆਉਂਦਾ, ਬਹੁਤ ਬੇਸਿਕ ਲੈਵਲ ਆਉਂਦਾ, ਕੋਈ ਇਹ ਤਾਂ ਹੈ ਨਹੀਂ ਵੀ ਬਹੁਤ ਕੁਐਸਚਨਸ ਆਣੇ ਆ, ਬਹੁਤ ਔਖੇ ਆਣੇ ਨੇ। ਗੱਲ ਕਰੀਏ ਪੰਜਾਬ ਜੀਕੇ ਦੀ ਤਾਂ ਇੱਥੇ ਬਹੁਤ ਜ਼ਿਆਦਾ ਰਿਕੁਆਇਰਮੈਂਟ ਨਹੀਂ ਹੈ। LABOUR INSPECTOR ਦੇ ਪੇਪਰ ਤੋਂ ਪਹਿਲਾਂ ਵੀ ਔਨ ਰਿਪੀਟ ਮੈਂ ਹਰ ਵੀਡੀਓ ਦੇ ਵਿੱਚ ਇਹ ਚੀਜ਼ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਲਿਮਿਟਿਡ ਵਰਜ਼ਨ ਦੇ ਵਿੱਚ ਲਿਮਿਟਿਡ ਟੌਪਿਕਸ ਪੜ੍ਹੋ, ਸਬਜੈਕਟਸ ਹੀ ਘੱਟ ਪੜ੍ਹੋ, ਮੈਕਸੀਮਮ Current Affairs ਪੜ੍ਹੋ। Current Affairs ਮੈਂ ਹਾਲਾਂਕਿ ਕਹਿ ਰਿਹਾ ਸੀ ਮੈਨੂੰ ਪੰਦਰਾਂ ਸੋਲਾਂ ਆਉਣ ਦੀ ਉਮੀਦ ਹੈ ਪੱਚੀ ਚੋਂ, ਬਟ ਇੱਕੀ Current Affairs ਆ ਗਏ, ਤਾਂ Current Affairs ਦੀ ਜਿਹੜੀ ਵੇਟੇਜ ਆ ਹੋਰ ਵੀ ਜ਼ਿਆਦਾ ਆ ਗਈ, ਆਈ ਆ, ਅਨਐਕਸਪੈਕਟਿਡ ਆਈ ਹੈ, ਨੋ ਡਾਊਟ। ਉਵੇਂ ਹੁਣ ਇਹਦੇ ਵਿੱਚ ਪਤਾ ਹੀ ਹੈ ਵੀ ਇਹ ਚੀਜ਼ਾਂ ਆਉਣੀਆਂ ਨੇ, ਤਾਂ ਕਿਉਂ ਬਿਨਾਂ ਮਤਲਬ ਤੋਂ ਤੁਸੀਂ ਉਹ ਸਬਜੈਕਟਸ ਪੜ੍ਹ ਰਹੇ ਹੋ ਜਿਹਦੀ ਆਉਣ ਦੀ ਬਹੁਤ ਘੱਟ ਉਮੀਦ ਹੈ? ਨੋ ਡਾਊਟ ਇਸ ਵਾਰ ਜਿਹੜਾ ਹੈਗਾ ਥੋੜ੍ਹਾ ਬਹੁਤ ਸਿਲੇਬਸ ਵੀ ਚੇਂਜ ਹੋਇਆ, ਹੈਲਥ ਐਂਡ ਨਿਊਟ੍ਰੀਸ਼ਨ ਵਰਗਾ ਟੌਪਿਕ ਵੀ ਐਡ ਹੋਇਆ, ਬਟ ਮੈਂ ਇਹ ਕਹਾਂਗਾ ਕੁਝ ਵੀ ਨਵਾਂ ਕਰਨ ਤੋਂ ਪਹਿਲਾਂ ਇਹ ਚੀਜ਼ ਦੇਖੋ ਵੀ ਜਿਹੜੀ ਆਲਰੇਡੀ ਚੀਜ਼ ਚੱਲ ਰਹੀ ਹੈ ਪਹਿਲਾਂ ਤੋਂ, ਜਿਹਦੀ ਵੇਟੇਜ ਜ਼ਿਆਦਾ ਹੈ, ਕੀ ਤੁਹਾਡੀ ਉਹਦੀ ਤਿਆਰੀ ਤਸੱਲੀ ਨਾਲ ਹੋ ਚੁੱਕੀ ਹੈ? ਤੁਸੀਂ ਨਵੀਂ ਚੀਜ਼ ਵੱਲ ਜਾ ਰਹੇ ਹੋ, ਪਹਿਲਾਂ ਜਿਹੜੀ ਪੁਰਾਣੀ ਚੀਜ਼ ਜਿਹੜੀ ਪਤਾ ਵੀ ਆਣੀ ਆਣੀ ਹੈ, ਉਹ ਚੀਜ਼ ਤਾਂ ਚੈੱਕ ਕਰੋ ਵੀ ਤੁਹਾਡੀ ਹੰਡਰਡ ਪਰਸੈਂਟ ਹੈ। ਮੈਥ ਚੋਂ ਵੀਹ ਚੋਂ ਵੀਹ ਕਰ ਰਹੇ ਹੋ, Reasoning ਚੋਂ ਵੀਹ ਚੋਂ ਵੀਹ ਕੁਐਸਚਨ ਆ ਰਹੇ ਨੇ, ਇੰਗਲਿਸ਼ ਦਾ ਕੀ ਲੈਵਲ ਹੈ। ਉਸ ਤੋਂ ਬਾਅਦ ਤੁਸੀਂ ਸੋਚ ਸਕਦੇ ਹੋ ਵੀ ਚਲੋ ਹੁਣ ਐਂਸ਼ੀਅੰਟ ਹਿਸਟਰੀ ਵੀ ਪੜ੍ਹ ਲੈਂਦੇ ਹਾਂ, ਮਿਡੀਵਲ ਪੜ੍ਹ ਲੈਂਦੇ ਹਾਂ, ਮਾਡਰਨ ਪੜ੍ਹ ਲੈਂਦੇ ਹਾਂ, ਜੀਓਗ੍ਰਾਫੀ ਪੜ੍ਹ ਲੈਂਦੇ ਹਾਂ, ਸਾਇੰਸ ਪੜ੍ਹ ਲੈਂਦੇ ਹਾਂ, ਇਕਨੋਮਿਕਸ ਪੜ੍ਹ ਲੈਂਦੇ ਹਾਂ। ਉਹ ਤਾਂ ਬਾਅਦ ਦੀ ਗੱਲਾਂ ਨੇ, ਪਹਿਲਾਂ ਇੱਕ ਬੇਸਿਕ ਚੀਜ਼ ਤਾਂ ਦੇਖੋ ਨਾ। ਟਾਈਮ ਹੈ ਪਰ ਬਹੁਤ ਜ਼ਿਆਦਾ ਵੀ ਨਹੀਂ ਹੈ ਤੇ ਬਹੁਤ ਘੱਟ ਵੀ ਨਹੀਂ, ਸਫੀਸ਼ੀਐਂਟ ਟਾਈਮ ਹੈਗਾ, ਤਿਆਰੀ ਕੀਤੀ ਜਾ ਸਕਦੀ ਹੈ, ਫਾਈਨਲ ਐਫਰਟਸ ਲਗਾਏ ਜਾ ਸਕਦੇ ਆ। ਇੱਕ ਚੀਜ਼ ਡੈਫੀਨੇਟਲੀ ਕਰੋ, ਉਹ ਇਹ ਹੈਗੀ ਹੈ, ਉਹ ਹੈਗੀ ਹੈ ਜੀ ਆਨਲਾਈਨ ਟੈਸਟ। ਦੇਖੋ, ਮੈਂ ਤਾਂ ਪਾਰਟਿਕੂਲਰਲੀ ਇਹੀ ਰਿਕਮੈਂਡ ਕਰਾਂਗਾ ਕਿ ਅੱਜ ਤੋਂ ਹੀ ਚਾਹੇ ਡੇਲੀ ਦਾ ਇੱਕ ਪੂਰਾ ਟੈਸਟ ਦੇਣਾ ਸਟਾਰਟ ਕਰ ਦਿਓ। ਇਹ ਬਿਲਕੁਲ ਨਾ ਸੋਚੋ ਕਿ ਹਲੇ ਮੇਰਾ ਸਿਲੇਬਸ ਤਾਂ ਹੋਇਆ ਨਹੀਂ, ਮੈਂ ਟੈਸਟ ਦੇ ਕੇ ਕਰਾਂਗਾ ਕੀ। ਬਹੁਤ ਕੁਝ ਸਿੱਖੋਗੇ। ਆਨਲਾਈਨ ਟੈਸਟ ਦਿਓ, ਡੇਲੀ ਦਾ ਦਿਓ। ਬਾਕੀ ਜੇ ਤੁਸੀਂ Sandhirz Institute Patiala ਦੇ ਵਿੱਚ ਆ ਕੇ ਦੇਣਾ ਚਾਹੁੰਦੇ ਹੋ ਤਾਂ ਮੋਸਟ welcome, ਦੇ ਸਕਦੇ ਹੋ, ਠੀਕ ਹੈ। ਬਾਕੀ ਜਿੱਥੇ ਵੀ ਹੈਗੇ ਹੋ ਉੱਥੇ ਬਹਿ ਕੇ ਪ੍ਰੋਪਰਲੀ ਡੇਲੀ ਦਾ ਇੱਕ ਟੈਸਟ ਤਾਂ ਦੇਣਾ ਹੀ ਚਾਹੀਦਾ। ਜੇ ਤੁਹਾਨੂੰ ਹਲੇ ਇੱਕ ਥੋੜ੍ਹਾ ਜਿਹਾ ਔਖਾ ਲੱਗ ਰਿਹਾ ਤਾਂ ਇੱਕ ਸੈਕਸ਼ਨਲ ਰੋਜ਼ ਦਾ ਦੇ ਦਿਓ, ਆਲਟਰਨੇਟ ਡੇਜ਼ ਦੇ ਉੱਤੇ, ਮਤਲਬ ਇੱਕ ਦਿਨ ਛੱਡ ਕੇ ਫੁੱਲ ਲੈਂਥ ਜ਼ਰੂਰ ਲਗਾਓ। ਮੈਕਸਿਮਮ ਸਟੂਡੈਂਟਸ ਦੀ ਕਮੀ ਹੀ ਇੱਥੇ ਹੈ। ਜੇ ਤੁਸੀਂ ਕਾਫੀ ਸਾਲਾਂ ਤੋਂ ਤਿਆਰੀ ਕਰ ਰਹੇ ਹੋ ਜਾਂ ਕੁਝ ਸਾਲਾਂ ਤੋਂ ਜਾਂ ਕੁਝ ਟਾਈਮ ਤੋਂ ਤਿਆਰੀ ਕਰ ਰਹੇ ਹੋ, ਇੱਕ ਦੋ ਵਾਰ ਪੇਪਰ ਦੇ ਚੁੱਕੇ ਹੋ, ਤਾਂ ਤੁਸੀਂ ਜੇ ਤੁਹਾਨੂੰ ਮੇਨ ਚੀਜ਼ ਦੱਸਾਂ ਤਾਂ ਮੇਰੇ ਅਕੋਰਡਿੰਗ ਇਸ ਪੇਪਰ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਤੁਹਾਡੀ ਕਮੀ ਰਹਿ ਰਹੀ ਹੈ ਉਹ ਹੈਗੀ ਜੀ ਆਨਲਾਈਨ ਟੈਸਟ ਦੀ।
ਆਨਲਾਈਨ ਟੈਸਟ ਜਿਹੜਾ ਹੈਗਾ, ਹਰ ਸਟੂਡੈਂਟ ਦੇਣ ਨੂੰ ਥੋੜ੍ਹਾ ਜਿਹਾ ਕਹਿ ਲਓ ਵੀ ਇਗਨੋਰ ਕਰਦਾ ਵੀ ਚੱਲ ਯਾਰ ਕਰ ਹੀ ਲਾਂਗੇ, ਜੇ ਆਂਦਾ ਹੋਊਗਾ ਪੇਪਰ ਸੋਲਵ ਕਰ ਹੀ ਲਾਂਗੇ। ਐਵੇਂ ਨਹੀਂ ਹੁੰਦਾ। ਤੁਹਾਨੂੰ ਟੈਸਟ ਦੇਣੇ ਚਾਹੀਦੇ ਨੇ, ਔਨ ਰਿਪੀਟ ਟੈਸਟ ਦਿਓ। ਪੀ ਟ੍ਰਿਪਲ ਐਸ ਵਿੱਚ ਮੈਂ ਕਹਿੰਦਾ ਵੀ ਟੈਸਟ ਨਾ ਦਿਓ, ਉੱਥੇ ਟਾਈਮ ਵੇਸਟ ਹੈ। ਇੱਥੇ ਜੇ ਟੈਸਟ ਨਹੀਂ ਦੇ ਰਹੇ ਤਾਂ ਤੁਹਾਡਾ ਟਾਈਮ ਵੇਸਟ ਹੈ, ਜਿਹੜੀ ਵੀ ਪੜ੍ਹਾਈ ਕਰ ਰਹੇ ਹੋ, ਤਿਆਰੀ ਕਰ ਰਹੇ ਹੋ। ਠੀਕ ਹੈ ਜੀ। ਤਾਂ ਕੁਛ ਹੀ ਗੱਲਾਂ ਹੁੰਦੀਆਂ ਨੇ ਜਿਹੜੀਆਂ ਸਮਝਣ ਵਾਲੀਆਂ ਹੁੰਦੀਆਂ ਨੇ ਤੇ ਫੋਲੋ ਕਰਨ ਵਾਲੀਆਂ ਹੁੰਦੀਆਂ ਨੇ। ਜੇ ਉਹਨੂੰ ਫੋਲੋ ਕਰੋਗੇ ਤਾਂ ਗੱਲ ਬਣੇਗੀ, ਸਮਝ ਤਾਂ ਤੁਹਾਨੂੰ ਆਈ ਗਈ ਹੋਣੀ। ਠੀਕ ਹੈ। ਤਾਂ ਮੈਂ ਉਮੀਦ ਕਰਦਾ ਜੀ ਆਉਣ ਵਾਲੇ ਟਾਈਮ 'ਚ Sandhir's Institute Patiala Study Solution ਵੱਲੋਂ ਫੇਰ ਦੁਬਾਰਾ ਪੰਜਾਬ ਪੁਲਿਸ ਦੇ ਵਿੱਚ ਮੈਕਸਿਮਮ ਸਿਲੈਕਸ਼ਨ ਰੇਟ ਰਹੇਗਾ। ਲਾਸਟ ਟਾਈਮ ਵੀ ਟੌਪਰਸ ਸਾਡੇ ਇੰਸਟੀਚਿਊਟ ਵੱਲੋਂ ਆਏ ਨੇ ਜੀ। YouTube ਤੇ ਵੀਡੀਓਜ਼ ਦੇਖ ਸਕਦੇ ਹੋ, ਸਟੂਡੈਂਟਸ ਤੋਂ ਰਿਵਿਊਜ਼ ਲੈ ਸਕਦੇ ਹੋ, ਚੈੱਕ ਕਰ ਸਕਦੇ ਹੋ ਸਿਸਟਮ ਕਿਸ ਤਰ੍ਹਾਂ ਦਾ। ਤਾਂ ਇੱਕ ਵਾਰ ਵਿਜ਼ਿਟ ਕਰੋ ਜੀ, ਇੱਕੀ ਨੰਬਰ ਫਾਟਕ ਪਟਿਆਲਾ, Sandhir's Reading Club, Sandhir's Institute Patiala. ਠੀਕ ਹੈ ਜੀ। ਤਾਂ ਲਾਇਬ੍ਰੇਰੀ ਹੈਗੀ ਹੈ, ਤੁਸੀਂ ਜੁਆਇਨ ਕਰ ਸਕਦੇ ਹੋ। ਜੇ ਸੈਲਫ ਸਟੱਡੀ ਕਰਨੀ ਹੈ ਤਾਂ ਨਾਲ ਨਾਲ ਜਿਹੜਾ ਹੈਗਾ ਤੁਸੀਂ guidance ਲੈ ਸਕਦੇ ਹੋ। ਠੀਕ ਹੈ। ਓਕੇ, ਫਿਰ wish you all the best. ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਦਿਆ ਕਰੋ। ਧੰਨਵਾਦ।